ਪੱਟੀ ਦੇ ਵਿੱਚ ਬੈਠੇ, ਇਹਨਾਂ ਨੂੰ ਸਾਰੀ ਗੱਲਬਾਤ ਦੱਸੀ ਗਈ। ਉਸ ਵੇਲੇ ਇਹਨਾਂ ਨੇ ਆਪਸ 'ਚ ਸਲਾਹ ਕੀਤੀ ਹੈ ਕਿ ਇੰਨਾ ਕੁਝ ਹੋ ਗਿਆ, ਗੁਰੂ ਸਾਹਿਬ ਦੇ ਫਰਜ਼ੰਦ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਚਲਾ ਗਿਆ, ਤਖਤ ਗਿਆ, ਤਾਜ ਗਿਆ, ਰਾਜ ਗਿਆ, ਸਭ ਕੁਝ ਗਿਆ, ਸਾਨੂੰ ਗੁਰੂ ਸਾਹਿਬ ਨੂੰ ਮਿਲਣਾ ਚਾਹੀਦਾ ਹੈ। ਔਰ ਇੱਥੋਂ ਤੱਕ ਕਿ ਭਾਗ ਸਿੰਘ ਝਬਾਲੀਏ ਨੇ ਇਹ ਵੀ ਗੱਲ ਕੀਤੀ ਕਿ ਸਾਡੀ ਸਰਕਾਰੇ ਦਰਬਾਰੇ ਚੰਗੀ ਹੈ, ਅਸੀਂ ਗੁਰੂ ਸਾਹਿਬ ਦੇ ਨਾਲ ਮਾਤਮਪੁਰਸ਼ੀ ਕਰਕੇ ਮਿਲ ਕੇ ਉਹਨਾਂ ਨੂੰ ਮਨਾਉਣ ਦਾ ਯਤਨ ਕਰੀਏ ਕਿ ਉਹ ਮਾਝੇ ਚ ਆ ਰਹਿਣ ਤੇ ਅਸੀਂ ਸਰਕਾਰ ਦੇ ਨਾਲ ਕਿਸੇ ਤਰ੍ਹਾਂ ਦੇ ਨਾਲ ਗੱਲਬਾਤ ਦਾ ਹੱਲ ਕੱਢ ਲਈਏ। ਇਹਨਾਂ ਸਾਰਿਆਂ ਨੇ ਪਹਿਲਾਂ ਹਰੀਕੇ ਦੇ ਕੋਲੋਂ ਸਤਲੁਜ ਤੇ ਬਿਆਸ ਪਾਰ ਕੀਤਾ, ਉੱਥੋਂ ਜੀਰੇ, ਜੀਰੇ ਤੋਂ ਮੋਗੇ ਪਹੁੰਚੇ, ਮੋਗੇ ਤੋਂ ਬਾਅਦ ਦੀਨਾ ਕਾਂਗੜ, ਦੀਨਾ ਕਾਂਗੜ ਤੋਂ ਪਤਾ ਲੱਗਾ ਕਿ ਪਾਤਸ਼ਾਹ ਰਾਮੇਆਣੇ ਪਿੰਡ ਨੂੰ ਚਲੇ ਗਏ ਨੇ ਤੇ ਰਾਮੇਆਣੇ ਪਿੰਡ ਤੋਂ ਅੱਗੇ ਜਾ ਕੇ ਰੂਪੇਆਣੇ ਜਾ ਕੇ ਇਹਨਾਂ ਦਾ ਆਪਸ 'ਚ ਮਿਲਾਪ ਹੋਇਆ। ਇਹ ਸਾਰੇ ਸਿੰਘ ਗੁਰੂ ਸਾਹਿਬ ਨੂੰ ਮਿਲੇ। ਗੁਰੂ ਸਾਹਿਬ ਨੇ ਜਦੋਂ ਸਿੱਖਾਂ ਦਾ ਜਥਾ ਆਉਂਦਾ ਵੇਖਿਆ ਤੇ ਉਸੇ ਵੇਲੇ ਭਾਈ ਮਾਨ ਸਿੰਘ ਨੂੰ ਕਿਹਾ ਕਿ ਘੋੜਿਆਂ ਦੇ ਉੱਪਰੋਂ ਕਾਠੀਆਂ ਉਤਾਰ ਕੇ ਥੱਲੇ ਬਹਿਣ ਦਾ ਇੰਤਜ਼ਾਮ ਕੀਤਾ ਜਾਵੇ, ਕੁਝ ਸਿੰਘ ਸ਼ਾਇਦ ਵਿਚਾਰ ਚਰਚਾ ਲਈ ਆ ਰਹੇ ਨੇ। ਉੱਥੇ ਬੈਠੇ ਆਪਸ 'ਚ ਗੱਲਬਾਤ ਹੋਈ। ਉਸ ਵੇਲੇ ਭਾਗ ਸਿੰਘ ਝਬਾਲੀਏ ਨੇ ਇਹ ਗੱਲ ਕੀਤੀ, ਪਾਤਸ਼ਾਹ ਬਹੁਤ ਕੁਝ ਹੋ ਗਿਆ, ਹੁਣ ਜੇਕਰ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰੋ ਤੇ ਅਸੀਂ ਸੂਬੇ ਦੇ ਨਾਲ ਗੱਲ ਕਰ ਸਕਦੇ ਹਾਂ। ਜੋ ਪਿੱਛੇ ਹੋ ਗਿਆ ਹੋ ਗਿਆ, ਅਸੀਂ ਚਾਹੁੰਦੇ ਹਾਂ ਕਿ ਪਿਛਲੀਆਂ ਗੱਲਾਂ ਛੱਡ ਕੇ ਅਸੀਂ ਸਰਕਾਰ ਦੇ ਨਾਲ ਹੁਣ ਕੋਈ ਸਹਿਮਤੀ ਬਣਾ ਲਈਏ। ਤੇ ਪਾਤਸ਼ਾਹ ਕਹਿੰਦੇ ਕਿ ਇਹ ਜੰਗ ਸਹਿਮਤੀ ਕਰਨ ਦੀ ਸੀ ਜਾਂ ਅਣਖ ਦੀ ਸੀ? ਭਾਗ ਸਿੰਘ ਕਹਿੰਦਾ ਨਹੀਂ ਪਾਤਸ਼ਾਹ, ਅਸੀਂ ਜੇਕਰ ਸਰਕਾਰ ਦੇ ਨਾਲ ਗੱਲਬਾਤ ਕਰੀਏ ਤੇ ਅਸੀਂ ਮਾਝੇ ਦੇ ਇਲਾਕੇ 'ਚ ਸ਼ਾਂਤੀ ਨਾਲ ਜੀਵਨ ਬਤੀਤ ਕਰ ਸਕਦੇ ਹਾਂ। ਪਾਤਸ਼ਾਹ ਕਹਿੰਦੇ ਜੰਗ ਜੀਵਨ ਬਤੀਤ ਕਰਨ ਦੀ ਸੀ ਜਾਂ ਫਿਰ ਈਮਾਨ ਦੇ ਪਿੱਛੇ ਜਾਨ ਦੇਣ ਦੀ ਸੀ? ਇਹ ਜੰਗ ਬੇਗੈਰਤੀ ਵਾਲਾ ਜੀਵਨ ਬਤੀਤ ਕਰਨ ਦੀ ਸੀ ਜਾਂ ਫਿਰ ਗੈਰਤ ਦੇ ਨਾਲ ਸ਼ਹੀਦ ਹੋਣ ਦੀ ਸੀ? ਜਦੋਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਤੇ ਉਸ ਵੇਲੇ ਪਾਤਸ਼ਾਹ ਨੇ ਫਿਰ ਜਿਹੜੀਆਂ ਗੱਲਾਂ ਕਹੀਆਂ ਸਾਡੇ ਇਤਿਹਾਸਕ ਸਰੋਤਾਂ 'ਚ ਦਰਜ ਨੇ। ਕਹਿੰਦੇ ਉਹ ਭਾਗ ਸਿੰਘ ਉਦੋਂ ਕਿੱਥੇ ਸੀ ਜਦੋਂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ? ਉਦੋਂ ਕਿੱਥੇ ਸੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਰੱਖਿਆ ਗਿਆ? ਉਦੋਂ ਕਿੱਥੇ ਸੀ ਤੁਸੀਂ ਸਾਰੇ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਚਮਕੌਰ ਦੀ ਜੰਗ ਹੋਈ, ਵੱਡੇ ਫਰਜ਼ੰਦ ਸ਼ਹੀਦ ਹੋਏ, ਸਰਹੰਦ ਦੇ ਵਿੱਚ ਛੋਟੇ ਫਰਜ਼ੰਦ ਸ਼ਹੀਦ ਕਰ ਦਿੱਤੇ ਗਏ? ਅੱਜ ਤੁਹਾਨੂੰ ਇਹ ਗੱਲ ਯਾਦ ਆ ਗਈ। ਤੇ ਉਸ ਵੇਲੇ ਭਾਗ ਸਿੰਘ ਕਹਿੰਦਾ ਕਹਿੰਦਾ ਠੀਕ ਹੈ, ਜੇਕਰ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤੇ ਅੱਜ ਤੋਂ ਤੁਸੀਂ ਸਾਡੇ ਸਿੱਖ ਹੋਣ ਦਾ ਜਿਹੜਾ ਦਾਅਵਾ ਉਹ ਛੱਡ ਦਿਓ ਤੇ ਅਸੀਂ ਤੁਹਾਡੇ ਗੁਰੂ ਹੋਣ ਦਾ ਦਾਅਵਾ ਛੱਡਿਆ। ਇਹ ਗੱਲ ਉੱਥੇ ਸ਼ੁਰੂ ਹੁੰਦੀ ਹੈ। ਉਸ ਵੇਲੇ ਗੁਰੂ ਸਾਹਿਬ ਨੇ ਭਾਈ ਮਾਨ ਸਿੰਘ ਨੂੰ ਕਿਹਾ, ਮਾਨ ਸਿੰਘ ਘੋੜੇ ਦੀ ਖੁਰਜੀ ਦੇ ਵਿੱਚੋਂ, ਇਤਿਹਾਸਕ ਸਰੋਤਾਂ ਦੇ ਸ਼ਬਦ ਨੇ, ਘੋੜੇ ਦੀ ਖੁਰਜੀ ਦੇ ਵਿੱਚੋਂ ਦਵਾਤ, ਕਲਮ ਤੇ ਕਾਗਜ਼ ਲੈ ਕੇ ਆਓ। ਦਵਾਤ, ਕਲਮ ਤੇ ਕਾਗਜ਼ ਲਿਆਂਦਾ ਗਿਆ ਤੇ ਲਿਖਣ ਦੇ ਵਾਸਤੇ ਵੀ ਭਾਗ ਸਿੰਘ ਨੂੰ ਦੇ ਦਿੱਤਾ ਗਿਆ, ਭਾਗ ਸਿੰਘ ਝਬਾਲੀ ਨੂੰ ਕਿ ਲਿਖ ਦਿਓ ਕਿ ਪਾਤਸ਼ਾਹ ਸਾਡਾ ਤੁਹਾਡੇ ਤੇ ਕੋਈ ਦਾਅਵਾ ਨਹੀਂ, ਤੁਹਾਡਾ ਸਾਡੇ ਤੋਂ ਕੋਈ ਦਾਅਵਾ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਭਾਗ ਸਿੰਘ ਨੇ ਲਿਖ ਦਿੱਤਾ, ਲਿਖ ਕੇ ਦਸਤਖਤ ਕਰ ਦਿੱਤੇ। ਦੂਸਰੇ ਦਸਤਖਤ ਕੀਤੇ ਭਾਈ ਦਿਲਬਾਗ ਸਿੰਘ ਨੇ।
ਤੀਸਰੇ ਦਸਤਖਤ ਕੀਤੇ ਭਾਈ ਕਰਬਾਰਾ ਸਿੰਘ ਨੇ ਤੇ ਚੌਥੇ ਦਸਤਖਤ ਕੀਤੇ ਭਾਈ ਗੰਡਾ ਸਿੰਘ ਨੇ। ਇਹਨੇ ਚਾਰ ਜਾਣੇ ਨੇ ਦਸਤਖਤ ਕੀਤੇ ਤੇ ਪੈਂਤੀ ਜਾਣੇ ਅਜੇ ਸੋਚ ਰਹੇ ਨੇ ਕੀ ਕੀਤਾ ਜਾਵੇ, ਦਸਤਖਤ ਕਰ ਦੇਵਾਂਗੇ ਤੇ ਕਿਹੜੇ ਮੂੰਹ ਦੇ ਨਾਲ ਜਾਵਾਂਗੇ, ਜੇ ਦਸਤਖਤ ਨਾ ਕੀਤੇ ਤੇ ਪਤਾ ਨਹੀਂ ਹੁਣ ਕਿਸ ਤਰ੍ਹਾਂ ਦੀ ਜੰਗ ਲੜਨੀ ਪਵੇਗੀ। ਇਸ ਦੁਚਿੱਤੀ ਦੇ ਵਿੱਚ ਨੇ ਤੇ ਓਨੇ ਚਿਰ ਨੂੰ ਇੱਕ ਘੋੜਸਵਾਰ ਨੇ ਆ ਕੇ ਖਬਰ ਦੇ ਦਿੱਤੀ ਕਿ ਸੂਬਾ ਸਰਹੰਦ ਦੀਆਂ ਫੌਜਾਂ ਬਹੁਤ ਨੇੜੇ ਆ ਗਈਆਂ ਨੇ। ਗੁਰੂ ਪਾਤਸ਼ਾਹ ਨੇ ਉਸੇ ਵੇਲੇ ਆਪਣੇ ਜਿਹੜੇ ਸਾਥੀ ਦਸ ਸਿੰਘ ਸੀ ਉਹਨਾਂ ਨੂੰ ਕਿਹਾ ਘੋੜਿਆਂ ਤੇ ਸਵਾਰ ਹੋਵੋ ਤੇ ਅਗਲੇ ਜਾ ਕੇ ਟਿੱਬੀ ਦੇ ਉੱਪਰ ਜਾ ਕੇ ਅਸੀਂ ਟਿਕਾਣਾ ਕਰੀਏ, ਕਿਉਂਕਿ ਇੰਨੀ ਜ਼ਿਆਦਾ ਫੌਜ ਦਾ ਮੁਕਾਬਲਾ ਸਾਨੂੰ ਉੱਚੀ ਜਗ੍ਹਾ ਤੋਂ ਹੀ ਕਰਨਾ ਪਵੇਗਾ। ਪਾਤਸ਼ਾਹ ਸਿੰਘਾਂ ਨੂੰ ਲੈ ਕੇ ਤੁਰਨ ਲੱਗੇ ਤੇ ਉਸ ਵੇਲੇ ਫਿਰ ਮਾਈ ਭਾਗੋ ਨੇ ਕਿਹਾ, ਕਹਿੰਦੀ ਦੁਨੀ ਚੰਦ ਮਾਝੇ ਦੇ ਉੱਤੇ ਮੱਥੇ ਦੇ ਉੱਪਰ ਗਦਾਰੀ ਦਾ ਕਲੰਕ ਲਵਾ ਰਿਹਾ ਸੀ, ਪਰ ਉਹਦੇ ਪੋਤਰਿਆਂ ਨੇ ਸਰਦਾਰ ਸਰੂਪ ਸਿੰਘ ਤੇ ਅਨੂਪ ਸਿੰਘ ਨੇ ਤੇ ਦੁਬਾਰਾ ਅਨੰਦਪੁਰ ਸਾਹਿਬ ਜਾ ਕੇ ਤੇ ਨਿਰਮੋਹਗੜ੍ਹ ਦੀ ਜੰਗ 'ਚ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਉਹਨਾਂ ਤੇ ਆਪਣੇ ਦਾਦੇ ਦਾ ਧਾ ਦਾਗ ਧੋ ਲਿਆ। ਹੁਣ ਤੁਸੀਂ ਕਿਹੜੇ ਮੂੰਹ ਨਾਲ ਮਾਝੇ 'ਚ ਜਾਓਗੇ, ਕਿਹੜਾ ਮੂੰਹ ਵਿਖਾਓਗੇ ਲੋਕਾਂ ਨੂੰ ਜਾ ਕੇ? ਤੁਹਾਡੀਆਂ ਸੁਆਣੀਆਂ, ਤੁਹਾਡੇ ਬੱਚੇ ਕੀ ਕਹਿਣਗੇ? ਕੀ ਕਹਿਣਗੇ ਕਿ ਗੁਰੂ ਸਾਹਿਬ ਦੇ ਉੱਪਰ ਮੁਸੀਬਤ ਆ ਪਈ ਸੀ ਤੇ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਆ ਗਏ ਸੀ। ਮਾਈ ਭਾਗੋ ਨੇ ਬੜੀ ਜ਼ੁਰਤ ਦੇ ਨਾਲ ਇਹ ਗੱਲਾਂ ਕੀਤੀਆਂ ਤੇ ਨਾਲ ਹੀ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰਦੀ ਕਹਿੰਦੀ, ਠੀਕ ਹੈ, ਤੁਸੀਂ ਬੇਸ਼ੱਕ ਜਾਓ, ਦੇ ਜਾਓ ਗੁਰੂ ਨੂੰ ਬੇਦਾਵਾ, ਪਰ ਮੈਂ ਤੇ ਗੁਰੂ ਦੇ ਵਾਸਤੇ ਇੱਥੇ ਜੂਝਾਂਗੀ। ਜਦੋਂ ਮਾਈ ਭਾਗੋ ਦੇ ਇਹ ਸ਼ਬਦ ਸੁਣੇ ਤੇ ਨਾਲ ਦੇ ਸਿੰਘ ਵੀ ਤਿਆਰ ਹੋ ਗਏ। ਇਹਨਾਂ ਸਾਰਿਆਂ ਨੇ ਫਿਰ ਉੱਥੇ ਫੌਜ ਦਾ ਮੁਕਾਬਲਾ ਕੀਤਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਾਹੀ ਟਿੱਬੀ ਦੇ ਉੱਪਰ ਆਪਣੇ ਤੀਰ ਅੰਦਾਜ਼ਾਂ ਦੇ ਨਾਲ, ਸਾਡੇ ਇਤਿਹਾਸਕ ਸਰੋਤਾਂ ਚ ਆਉਂਦਾ ਹੈ ਕਿ ਜਦੋਂ ਉਹਦਾ ਪਹਿਲਾ ਦਸਤਾ ਅੱਗੇ ਆਇਆ ਤੇ ਗੋਲੀਆਂ ਤੇ ਤੀਰਾਂ ਦੀ ਐਸੀ ਛਲਕ ਵਰਾਈ ਕਿ ਉਹਦਾ ਦਸਤਾ ਜ਼ਮੀਨ ਤੇ ਡਿੱਗ ਪਿਆ। ਦੁਸ਼ਮਣ ਦੇ ਬਹੁਤ ਸਾਰੇ ਸਿਪਾਹੀ ਜਿਹੜੇ ਸੀ ਮਾਰੇ ਗਏ ਤੇ ਇਹ ਜਿਹੜੇ ਸਿੰਘ ਸੀ ਸਾਰੇ, ਇਹ ਵੀ ਜੂਝਦੇ ਹੋਏ ਸ਼ਹਾਦਤ ਪ੍ਰਾਪਤ ਕਰ ਗਏ। ਇਹ ਤੀਹ ਪੋਹ ਦੀ ਗੱਲ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜੰਗ ਹੁੰਦੀ ਰਹੀ, ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ। ਦੁਸ਼ਮਣ ਇਸ ਜੰਗ ਦੇ ਵਿੱਚੋਂ ਹਾਰ ਕੇ ਫਿਰ ਪਿੱਛੇ ਮੁੜ ਗਿਆ। ਸ਼ਾਮ ਪਈ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਾਨ ਸਿੰਘ ਨਿਸ਼ਾਨਚੀ ਨੂੰ ਕਿਹਾ ਕਿ ਜਿਹੜੇ ਸਿੰਘ ਸ਼ਹੀਦ ਹੋ ਗਏ ਨੇ ਉਹਨਾਂ ਦੀਆਂ ਲਾਸ਼ਾਂ ਦੇ ਅੰਤਿਮ ਸੰਸਕਾਰ ਕਰਨ ਦਾ ਪ੍ਰਬੰਧ ਕੀਤਾ ਜਾਵੇ। ਨੇੜੇ ਖਦਰਾਣੇ ਪਿੰਡ ਦੇ ਵਿੱਚੋਂ ਕੁਝ ਘਿਓ, ਕੜਾਹ ਪ੍ਰਸ਼ਾਦ ਦੀ ਰਸਦ ਜਿਹੜੀ ਸੀ ਉਹ ਲਿਆਂਦੀ ਗਈ, ਉਹ ਰੱਖੀ ਗਈ ਤੇ ਪਾਤਸ਼ਾਹ ਜਦੋਂ ਇਹਨਾਂ ਸਿੰਘਾਂ ਦੇ ਕੋਲ ਆਏ ਨੇ ਤੇ ਚਾਰ ਇਹਨਾਂ ਦੇ ਵਿੱਚੋਂ ਐਸੇ ਜ਼ਖਮੀ ਨੇ ਜਿਨ੍ਹਾਂ ਦੇ ਸਵਾਸ ਅਜੇ ਚੱਲ ਰਹੇ ਨੇ। ਇੱਕ ਭਾਈ ਮਹਾ ਸਿੰਘ, ਇੱਕ ਭਾਈ ਰਾਏ ਸਿੰਘ, ਇੱਕ ਭਾਈ ਸੁੰਦਰ ਸਿੰਘ ਤੇ ਇੱਕ ਬੀਬੀ ਭਾਗ ਕੌਰ, ਜਿਹੜੀ ਇੱਕ ਕਰੀਰ ਦੇ ਰੁੱਖ ਦੇ ਥੱਲੇ ਬੈਠੀ ਆ, ਉਹਦੇ ਖੱਬੀ ਲੱਤ ਦੇ ਵਿੱਚ ਗੋਲੀ ਲੱਗੀ ਹੋਈ ਆ। ਗੁਰੂ ਪਾਤਸ਼ਾਹ ਸਾਰੇ ਸਿੰਘਾਂ ਦੇ ਕੋਲ ਗਏ, ਕੱਲੇ ਕੱਲੇ ਸਿੰਘ ਦਾ ਸਿਰ ਆਪਣੀ ਗੋਦ 'ਚ ਰੱਖਿਆ ਤੇ ਨਾਲ ਇਹ ਸਰਦਾਰੀਆਂ ਤੇ ਖਿਤਾਬ ਬਖਸ਼ਿਸ਼ ਕੀਤੇ। ਇਹ ਮੇਰਾ ਪੰਜ ਹਜ਼ਾਰੀ ਸੂਰਮਾ ਹੈ, ਇਹ ਮੇਰਾ ਗਿਆਰਾਂ ਹਜ਼ਾਰੀ ਸੂਰਮਾ ਹੈ, ਇਹ ਮੇਰਾ ਇੱਕੀ ਹਜ਼ਾਰੀ ਸੂਰਮਾ ਹੈ। ਆ ਪਿੱਛੇ ਜੇ ਮੈਂ ਮੈਂ ਆਰੰਭ 'ਚ ਵੀ ਗੱਲ ਕੀਤੀ ਸੀ ਕਿ ਸੋਸ਼ਲ ਮੀਡੀਆ ਦੇ ਉੱਪਰ ਅਸੀਂ ਆਪਣੇ ਇਤਿਹਾਸ ਤੇ ਧਰਮ ਦਾ ਇੰਨਾ ਜਲੂਸ ਕੱਢਣਾ ਸ਼ੁਰੂ ਕਰ ਦਿੱਤਾ ਹੈ। ਕਿਸੇ ਨੇ ਕਿਹਾ ਸੀ ਕਿ ਉਹ ਤੇ ਸ਼ਹੀਦ ਹੋ ਗਏ ਤੇ ਉਹਨਾਂ ਨੂੰ ਬਾਅਦ 'ਚ ਇਹ ਕਹਿ ਦੇਣਾ ਕਿ ਇੱਕੀ ਹਜ਼ਾਰੀ ਹੈ, ਪੰਜ ਹਜ਼ਾਰੀ ਹੈ, ਦਸ ਹਜ਼ਾਰੀ, ਇਹਦਾ ਕੀ ਲਾਭ ਹੈ? ਦਰਅਸਲ ਇਹ ਗੁਰੂ ਵੱਲੋਂ ਬਖਸ਼ੇ ਖਿਤਾਬ ਹੁੰਦੇ ਨੇ। ਗੁਰੂ ਪਾਤਸ਼ਾਹ ਦੀ ਜਿਹੜੀ ਸਮਰੱਥਾ ਹੈ ਉਹ ਕੀ ਹੈ? ਭਾਈ ਨੰਦ ਲਾਲ ਕਹਿੰਦੇ ਨੇ, ਹਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਹ ਗੁਰੂ ਗੋਬਿੰਦ ਸਿੰਘ। ਦੋ ਆਲਮ, ਗੁਰੂ ਦੀ ਸਮਰੱਥਾ ਲੋਕ ਤੋਂ ਲੈ ਕੇ ਪਰਲੋਕ ਤੱਕ ਹੈ। ਤੇ ਆਹ ਤੇ ਜਦੋਂ ਲੁਕਾਈ ਦੀ ਜੰਗ ਦੇ ਵਿੱਚ ਵੀ ਜਦੋਂ ਕੋਈ ਫੌਜੀ ਮਰ ਜਾਂਦਾ ਹੈ ਜਾਂ ਸ਼ਹੀਦ ਹੋ ਜਾਂਦਾ ਹੈ, ਉਹਨੂੰ ਪਰਮਵੀਰ ਚੱਕਰ, ਅਸ਼ੋਕ ਚੱਕਰ, ਇਹ ਜਿਹੜੇ ਖਿਤਾਬ ਦਿੱਤੇ ਜਾਂਦੇ ਨੇ, ਕੀ ਉਹਦੇ ਨਾਲ ਜਾਂਦੇ ਨੇ? ਪਰ ਜਿਹੜੇ ਖਿਤਾਬਾਂ ਦੀ ਬਖਸ਼ਿਸ਼ ਗੁਰੂ ਕਰ ਰਿਹਾ ਹੈ, ਉਹ ਤਾਂ ਲੋਕ ਸੁਖੀਏ ਪਰਲੋਕ ਸੁਹੇਲੇ ਨੇ। ਪਾਤਸ਼ਾਹ ਨੇ ਕੱਲੇ ਕੱਲੇ ਸਿੰਘ ਦਾ ਚਿਹਰਾ ਆਪਣੀ ਗੋਦ 'ਚ ਰੱਖਿਆ, ਰੁਮਾਲ ਦੇ ਨਾਲ ਸਾਫ਼ ਕੀਤਾ, ਫਿਰ ਉਹਨਾਂ ਨੂੰ ਚਿਖਾ ਦੇ ਉੱਪਰ ਰੱਖਿਆ। ਤਿੰਨ ਸਿੰਘ ਜਿਹੜੇ ਅਜੇ ਜਿਨ੍ਹਾਂ ਦੇ ਸਵਾਸ ਚੱਲ ਰਹੇ ਸੀ, ਉਹਨਾਂ ਦੇ ਨਾਲ ਗੁਰੂ ਪਾਤਸ਼ਾਹ ਵਾਰਤਾਲਾਪ ਕਰਦੇ ਰਹੇ। ਤਕਰੀਬਨ ਅੱਧੀ ਰਾਤ ਤੱਕ ਇਹ ਵਾਰਤਾਲਾਪ ਚੱਲਦੀ ਰਹੀ। ਤੇ ਪਾਤਸ਼ਾਹ ਜਦੋਂ ਬਾਕੀ ਸਿੰਘਾਂ ਨੂੰ ਇਹ ਖਿਤਾਬ ਬਖਸ਼ਿਸ਼ ਕਰ ਰਹੇ ਸੀ ਤੇ ਪਾਤਸ਼ਾਹ ਕਹਿੰਦੇ, ਤੁਹਾਡੀ ਝੋਲੀ 'ਚ, ਤੁਹਾਡੇ ਤਾਂ ਸਵਾਸ ਚੱਲ ਰਹੇ ਨੇ, ਤੁਹਾਡੀ ਝੋਲੀ 'ਚ। ਤੇ ਉਹ ਕਹਿੰਦੇ ਨੇ, ਭਾਈ ਮਹਾਂ ਸਿੰਘ ਪਾਤਸ਼ਾਹ, ਇੱਕ ਜਿਹੜਾ ਗੁਨਾਹ ਹੋ ਗਿਆ, ਬੇਦਾਵਾ ਲਿਖ ਦਿੱਤਾ, ਭਾਗ ਸਿੰਘ ਨੇ ਤੁਹਾਨੂੰ ਦੇ ਦਿੱਤਾ, ਉਹ ਤੁਹਾਡੇ ਕਮਰ ਕੱਸੇ ਦੇ ਵਿੱਚ ਹੈ, ਉਹਨੂੰ ਕੱਢ ਕੇ ਸਾੜ ਦਿਓ, ਸਾਡੀ ਟੁੱਟੀ ਗੰਢ ਦਿਓ। ਤੁਸੀਂ ਉਹਨੂੰ ਪਾੜ ਦੇਵੋਗੇ, ਸਮਝ ਲਵਾਂਗੇ ਕਿ ਸਾਡਾ ਸਭ ਕੁਝ ਹੀ ਸਾਨੂੰ ਮਿਲ ਗਿਆ, ਸਾਨੂੰ ਸਾਡੀਆਂ ਸਰਦਾਰੀਆਂ, ਸਾਡੇ ਖਿਤਾਬ ਸਾਨੂੰ ਮਿਲ ਗਏ। ਪਾਤਸ਼ਾਹ ਨੇ ਭਾਈ ਮਹਾਂ ਸਿੰਘ ਦਾ ਗੋਦ ਸਿਰ 'ਚ ਰੱਖਿਆ, ਲਹੂ ਨਾਲ ਭਿੱਜੇ ਚਿਹਰੇ ਨੂੰ ਆਪਣੇ ਰੁਮਾਲ ਦੇ ਨਾਲ ਸਾਫ਼ ਕੀਤਾ, ਉਹਦੇ ਸਾਹਮਣੇ ਕਮਰ ਕੱਸੇ 'ਚੋਂ ਕੱਢ ਕੇ ਉਸ ਬੇਦਾਵੇ ਨੂੰ ਪਾੜ ਦਿੱਤਾ। ਪਾਤਸ਼ਾਹ ਨੇ ਆਪ ਕੀਰਤਨ ਸੋਹਲੇ ਦਾ ਪਾਠ ਕੀਤਾ, ਆਪਣੇ ਹੱਥੀਂ ਜਿਹੜੇ ਸੀ ਉਹਨਾਂ ਸਿੰਘਾਂ ਦੇ ਜਿਹੜੇ ਸੀ ਪਾਤਸ਼ਾਹ ਨੇ ਅੰਤਮ ਸੰਸਕਾਰ ਕੀਤੇ। ਤਿੰਨ ਅਸਥਾਨ, ਜਿਸ ਜਗ੍ਹਾ ਤੇ ਜੰਗ ਹੋਈ, ਜਿਸ ਨੂੰ ਅੱਜ ਮੁਕਤਸਰ ਸਾਹਿਬ ਕਹਿੰਦੇ, ਜਿੱਥੇ ਪਾਤਸ਼ਾਹ ਨੇ ਬੇਦਾਵਾ ਪਾੜਿਆ ਟੁੱਟੀ ਗੰਢੀ, ਤੇ ਜਿੱਥੇ ਪਹਿਲਾ ਮੋਰਚਾ ਬਣਾ ਕੇ ਜੰਗ ਲੜੀ ਟਿੱਬੀ ਸਾਹਿਬ। ਇਹ ਤਿੰਨ ਉਹ ਅਸਥਾਨ ਜਿੱਥੇ ਇਤਿਹਾਸ ਦੀ ਇਹ ਮਹਾਨ ਘਟਨਾ ਜਿਹੜੀ ਸੀ ਇਹ ਵਾਪਰੀ, ਜਦੋਂ ਗੁਰੂ ਪਾਤਸ਼ਾਹ ਨੇ, ਜਿਨ੍ਹਾਂ ਨੇ ਗੁਰੂ ਤੋਂ ਦਾਅਵਾ ਛੱਡ ਦਿੱਤਾ, ਪਰ ਜਦੋਂ ਉਹਨਾਂ ਨੇ ਆਪਣੀ ਇਸ ਗੁਨਾਹ ਨੂੰ ਤਸਲੀਮ ਕਰ ਲਿਆ ਤੇ ਗੁਰੂ ਪਾਤਸ਼ਾਹ ਨੇ ਗਲ ਦੇ ਨਾਲ ਲਾ ਲਿਆ। ਇਹ ਸਾਰੀਆਂ ਜਿਹੜੀਆਂ ਸਾਡੀਆਂ ਇਤਿਹਾਸ ਦੀਆਂ ਵਾਰਤਾਵਾਂ ਨੇ, ਅੱਜ ਸਾਡੀ ਸਮੱਸਿਆ ਕਿੱਥੇ ਹੈ? ਸਮੱਸਿਆ ਇਹ ਹੈ ਕਿ ਬੇਸ਼ੱਕ ਇਹ ਵੀ ਸਾਡਾ ਗੁਰਦੁਆਰਾ ਸਾਹਿਬਾਨ ਸਾਡੀ ਸਿੱਖਾਂ ਦੀ ਸ਼੍ਰੋਮਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ, ਪਰ ਅੱਜ ਤੱਕ ਸਾਡੇ ਵੱਲੋਂ ਕਿਸੇ ਇਤਿਹਾਸਕ ਬੋਰਡ ਦਾ ਕੋਈ ਵਧੀਆ ਗਠਨ ਨਹੀਂ ਹੋ ਸਕਿਆ ਕਿ ਕੋਈ ਵੀ ਬੁਲਾਰਾ ਬੋਲੇ, ਕਮ ਸੇ ਕਮ ਉਸ ਨੂੰ ਇਹ ਤੇ ਪੁੱਛਿਆ ਜਾਵੇ ਕਿ ਜੋ ਤੂੰ ਬੋਲ ਰਿਹਾ ਹੈ ਪ੍ਰਮਾਣ ਕਿੱਥੋਂ ਲਏ ਨੇ, ਕੀ ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ? ਇਹ ਕੁਛ ਨਾ ਹੋਣ ਕਰਕੇ ਹੋ ਕੀ ਰਿਹਾ ਹੈ ਕਿ ਲਾਈਕ ਤੇ ਵਿਊ ਦੀ ਖੇਡ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਸਿਰਜਿਆ ਹੋਇਆ ਇਤਿਹਾਸ ਜਿਹੜਾ ਸਾਡੇ ਨੌਜਵਾਨਾਂ ਨੂੰ ਦੱਸਿਆ ਜਾ ਰਿਹਾ ਹੈ, ਤੇ ਸਾਡੇ ਨੌਜਵਾਨ ਵੀ ਹੌਲੀ-ਹੌਲੀ ਪੜ੍ਹਨ ਦੀ ਆਦਤ ਤੋਂ ਬਹੁਤ ਦੂਰ ਜਾਂਦੇ ਜਾ ਰਹੇ ਨੇ। ਉਹ ਵੀ ਇਹੀ ਪਸੰਦ ਕਰਦੇ ਨੇ ਕਿ ਸਾਨੂੰ YouTube ਦੇ ਉੱਪਰੋਂ, Facebook ਦੇ ਉੱਪਰੋਂ ਕੋਈ ਵੀਡੀਓ, ਕੋਈ ਆਡੀਓ ਮਿਲ ਜਾਵੇ ਤੇ ਅਸੀਂ ਸ਼ਾਇਦ ਇਤਿਹਾਸ ਨੂੰ ਇਸੇ ਤਰ੍ਹਾਂ ਹੀ ਸਮਝ ਲਵਾਂਗੇ। ਤੇ ਮੈਂ ਇੱਕ ਬੇਨਤੀ ਕਰਾਂ, ਬੁਲਾਰਾ ਚਾਹੇ ਮੈਂ ਹੋਵਾਂ ਚਾਹੇ ਕੋਈ ਹੋਰ ਹੋਵੇ, ਸਾਡੇ ਬੋਲਣ ਦੇ ਵਿੱਚ ਅਨੇਕਾਂ ਔਗਣ ਤੇ ਅਨੇਕਾਂ ਗਲਤੀਆਂ ਹੁੰਦੀਆਂ ਨੇ। ਸਾਡੀ ਕਹੀ ਗੱਲ ਜਿਹੜੀ ਹੁੰਦੀ ਆ ਸੋਲਾਂ ਆਨੇ ਇਤਿਹਾਸਕ ਸਰੋਤਾਂ ਦੇ ਉੱਪਰ ਕਈ ਵਾਰ ਖਰੀ ਨਹੀਂ ਉਤਰਦੀ। ਇਸ ਕਰਕੇ ਜ਼ਰੂਰੀ ਹੈ ਅਸੀਂ ਇਤਿਹਾਸ ਨੂੰ ਪੜ੍ਹਨ ਦੀ ਆਦਤ ਪਾਈਏ, ਅਸੀਂ ਇਤਿਹਾਸ ਨੂੰ ਆਪ ਪੜ੍ਹੀਏ। ਤੇ ਦੂਸਰੀ ਗੱਲ ਕਿ ਸਾਡਾ ਕੋਈ ਨਾ ਕੋਈ ਸਿੱਖਾਂ ਦਾ ਇਸ ਤਰ੍ਹਾਂ ਦਾ ਇਤਿਹਾਸ ਖੋਜ ਕੇਂਦਰ ਹੋਵੇ ਕਿ ਜੇਕਰ ਇਤਿਹਾਸ ਦੀ ਕੋਈ ਗਲਤ ਬਿਆਨੀ ਕਰਦਾ ਤੇ ਕਮ ਸੇ ਕਮ ਉਹਦੀ ਜਵਾਬ ਤਲਬੀ ਤਾਂ ਕੀਤੀ ਜਾ ਸਕੇ ਕਿ ਇਤਿਹਾਸ ਨੂੰ ਵਿਗਾੜਿਆ ਕਿਉਂ ਜਾ ਰਿਹਾ। ਦੁਨੀਆ ਦੀਆਂ ਕੌਮਾਂ ਆਪਣੇ ਇਤਿਹਾਸ ਦੇ ਪ੍ਰਤੀ ਬਹੁਤ ਜ਼ਿਆਦਾ ਚਿੰਤਤ ਨੇ, ਆਪਣੇ ਇਤਿਹਾਸ ਨੂੰ ਸੰਭਾਲ ਰਹੀਆਂ ਨੇ, ਤੇ ਇੱਕ ਸਾਡੀ ਕੌਮ ਹੈ ਜਿਹੜੀ ਜਿਹੜਾ ਵੱਧ ਤੋਂ ਵੱਧ ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰਦਾ, ਉਹਦੇ ਵੱਧ ਤੋਂ ਵੱਧ ਵਿਊ ਹੁੰਦੇ ਨੇ। ਮੈਂ ਤਾਂ ਆਪਣੀ ਕੌਮ ਦੀ ਮਾਨਸਿਕਤਾ ਤੋਂ ਵੀ ਕਈ ਵਾਰ ਹੈਰਾਨ ਹਾਂ। ਵਕਤ ਮੇਰਾ ਸਮਾਪਤ ਹੋ ਗਿਆ ਜੀ, ਮੈਂ ਥੋੜ੍ਹੇ ਇੱਕ ਮਿੰਟ ਤੁਹਾਡਾ ਹੋਰ ਲੈਣਾ। ਮਾਨਸਿਕਤਾ ਜਿਹੜੀ ਨਾ ਕਿਸੇ ਕੌਮ ਦੀ, ਉਹਦੀ ਉਸ ਪੱਖ ਤੋਂ ਲੱਗਦਾ ਹੈ ਕਿ ਉਸ ਕੌਮ ਦੀ ਬਹੁਗਿਣਤੀ ਸੁਣ ਕੀ ਰਹੀ ਹੈ, ਵੇਖ ਕੀ ਰਹੀ ਹੈ। ਤੇ ਮੈਂ ਇੱਕ ਦਿਨ ਦੀ ਤੁਹਾਨੂੰ ਇੱਕ ਉਦਾਹਰਨ ਦਿੰਦਾ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜਮੇਰ ਸਿੰਘ ਹੋਣਾਂ ਨੇ ਸਿੱਖ ਰਾਜ ਦੇ ਸਿਧਾਂਤਕ ਪੱਖ ਇਹਦੇ ਉੱਪਰ ਇੱਕ ਬੜਾ ਪਿਆਰਾ lecture ਕੀਤਾ, ਤੇ ਉਸੇ ਵੇਲੇ ਇੱਕ ਬੀਬੀ, ਮੈਂ ਉਹ ਨਾਂ ਨਹੀਂ ਲੈਣਾ, ਜਿਸ ਤਰ੍ਹਾਂ ਦੇ ਨਾਲ ਉਹ ਬੋਲਦੀ ਹੈ, ਉਹਦੀ ਇੱਕ ਜਿਹੜੀ ਸੀ ਵੀਡੀਓ ਅਪਲੋਡ ਹੁੰਦੀ ਹੈ। ਇੱਕ ਘੰਟੇ ਦੇ ਵਿੱਚ ਸਰਦਾਰ ਅਜਮੇਰ ਸਿੰਘ ਨੂੰ ਵੇਖਣ ਵਾਲੇ ਨੇ ਅਠੱਤਰ ਤੇ ਉਹਦੇ ਨੇ ਤਕਰੀਬਨ ਇੱਕ ਮਿਲੀਅਨ ਦੇ ਕਰੀਬ। ਹੁਣ ਤੁਸੀਂ ਇਹ ਵੇਖੋ, ਅਸੀਂ ਵੇਖ ਕੀ ਰਹੇ ਹਾਂ, ਅਸੀਂ ਸੁਣ ਕੀ ਰਹੇ ਹਾਂ। ਇਹ ਸਾਨੂੰ ਸਮਝਣਾ ਪਵੇਗਾ ਕਿ ਸਾਡੇ ਸਾਹਮਣੇ ਪਰੋਸਿਆ ਕੀ ਜਾ ਰਿਹਾ, ਸਾਨੂੰ ਦਿੱਤਾ ਕੀ ਜਾ ਰਿਹਾ, ਸਾਡੀ ਮਾਨਸਿਕਤਾ ਜਾ ਕਿੱਧਰ ਨੂੰ ਰਹੀ ਹੈ। ਤੇ ਇਹਦਾ ਇੱਕੋ ਹੱਲ ਹੈ, ਅਸੀਂ ਇਤਿਹਾਸ ਨੂੰ ਆਪ ਪੜ੍ਹਨ ਦਾ ਯਤਨ ਕਰੀਏ, ਅਸੀਂ ਆਪ ਘੋਖਣ ਦਾ ਯਤਨ ਕਰੀਏ। ਤੇ ਜੇਕਰ ਅਸੀਂ ਇਤਿਹਾਸ ਨੂੰ ਪੜ੍ਹਨਾ ਤੇ ਘੋਖਣਾ ਨਾ ਸ਼ੁਰੂ ਕੀਤਾ ਤੇ ਜਿਹੜੀਆਂ ਕਿਤਾਬਾਂ ਦੇ ਪਾਠਕ ਖਤਮ ਹੁੰਦੇ ਨੇ, ਫਿਰ ਉਹ ਕਿਤਾਬਾਂ ਵੀ ਖਤਮ ਹੋ ਜਾਂਦੀਆਂ। ਕੋਈ ਵੀ ਪਬਲਿਸ਼ਰ ਉਸ ਰਚਨਾ ਨੂੰ ਪ੍ਰਕਾਸ਼ਿਤ ਨਹੀਂ ਕਰਨਾ ਚਾਹੁੰਦਾ ਜਿਸ ਰਚਨਾ ਦੇ ਪਾਠਕ ਨਾ ਹੋਣ, ਕੋਈ ਵੀ ਪੈਸਾ ਬਰਬਾਦ ਕਰਨਾ ਨਹੀਂ ਚਾਹੁੰਦਾ।
ਤੁਸੀਂ ਇਤਿਹਾਸ ਨੂੰ ਪੜ੍ਹੋਗੇ, ਇਤਿਹਾਸ ਦੀਆਂ ਖੋਜਾਂ ਛਪਣਗੀਆਂ। ਤੁਸੀਂ ਇਤਿਹਾਸ ਨੂੰ ਪੜ੍ਹਨਾ ਬੰਦ ਕਰ ਦਿੱਤਾ, ਇਤਿਹਾਸ ਦੀ ਜਿਹੜੀ ਪਬਲਿਸ਼ਿੰਗ ਹੈ ਜਾਂ ਜਿਹੜੀ ਪ੍ਰਕਾਸ਼ਨ ਆ ਉਹ ਬੰਦ ਹੋ ਜਾਵੇਗੀ। ਸੋ ਮੇਰੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਇਹ ਠੀਕ ਹੈ ਅਸੀਂ ਸੰਗਤ 'ਚ ਬਹਿੰਦੇ ਹਾਂ, ਗੁਰੂ ਕੀਆਂ ਬਾਤਾਂ ਕਰਦੇ ਹਾਂ, ਗੁਰੂ ਦੀ ਵਿਚਾਰ ਕਰਦੇ ਹਾਂ, ਉਹ ਵਿਚਾਰ ਸਾਡੇ ਉਹਨਾਂ ਵਡੇਰਿਆਂ ਦੀ ਹੈ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਸਹਿ ਕੇ ਸਿਰਜੀ ਹੈ। ਅਸੀਂ ਤੇ ਕਿਤਾਬਾਂ 'ਚੋਂ ਪੜ੍ਹ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਪਰ ਸਾਡੀ ਗੱਲ ਤੇ ਵੀ ਵਿਸ਼ਵਾਸ ਕਰਨ ਤੋਂ ਪਹਿਲਾਂ ਆਪ ਪੜ੍ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।